ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ, ਸਤਿ ਸ਼੍ਰੀ ਅਕਾਲ ਜੀ। ਮੈਂ ਸ਼ਰਨ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਹੋਲੀ ਦਾ ਤਿਉਹਾਰ ਹੈ, ਅਸੀਂ ਤੁਹਾਨੂੰ ਲੈ ਕੇ ਆਏ ਹਾਂ ਰਾਧਾ ਕ੍ਰਿਸ਼ਨ ਧਾਮ। ਰਾਧਾ ਕ੍ਰਿਸ਼ਨ ਧਾਮ 'ਚ ਹੋਲੀ ਦਾ ਤਿਉਹਾਰ ਬਹੁਤ ਧੂਮਧਾਮ ਮਨਾਇਆ ਜਾ ਰਿਹਾ ਹੈ। ਸਾਡੇ ਨਾਲ ਮਿਸਿਸ ਵਿਧਾਇਕ ਐਮਐਲਏ ਸੇਖੋਂ ਮੈਮ। ਮੈਮ, ਸਤਿ ਸ਼੍ਰੀ ਅਕਾਲ। ਮੈਮ, ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਇਸ ਇੱਕ ਪਵਿੱਤਰ ਤਿਉਹਾਰ ਨੂੰ ਜਿਹੜਾ ਕਿ ਬੜੇ ਧੂਮ-ਧਾਮ ਨਾਲ ਇਸ ਮਨਾਇਆ ਜਾ ਰਿਹਾ, ਕਿਉਂਕਿ ਇੱਥੇ ਨਾ ਕਿ ਰੰਗਾਂ ਦੀ ਨਹੀਂ ਕਿ ਇੱਥੇ ਇੱਕ ਕੇਸਰ ਦੀ ਔਰ ਚੰਦਨ ਦੀ ਤੇ ਨਾਲ ਫਲਾਵਰ ਦੀ ਜਿਹੜੀ ਉਹ ਹੋਲੀ ਮਨਾਈ ਜਾਂਦੀ ਹੈ। ਬੜੇ ਪਿਆਰ ਦੇ ਨਾਲ ਸਾਰੇ ਇਹ ਫਰੀਦਕੋਟ ਸ਼ਹਿਰ ਦੇ ਵਾਸੀ ਔਰ ਬੜੇ ਧੂਮਧਾਮ ਨਾਲ ਮਨਾਉਂਦੇ।
Thank you ma'am.
ਤੇ ਬਹੁਤ ਬਹੁਤ ਮੁਬਾਰਕ।
Thank you ma'am. ਇਹ ਸਨ ਸਾਡੇ ਨਾਲ ਮਿਸਿਸ ਵਿਧਾਨ ਸੇਖੋਂ। ਅਸੀਂ ਹੋਰ ਵੀ ਗੱਲ ਕਰਾਂਗੇ। ਸਾਡੇ ਨਾਲ ਰੇਖਾ ਜਿੰਦਲ ਜੀ। ਰੇਖਾ ਜਿੰਦਲ ਜੀ, ਅੱਛਾ, ਸਤਿ ਸ੍ਰੀ ਅਕਾਲ, ਰਾਧੇ ਰਾਧੇ। ਤੁਸੀਂ ਕੀ ਕਹਿਣਾ ਤੁਸੀਂ ਕੀ ਕਹਿਣਾ ਚਾਹੋਗੇ?
ਰਾਧੇ ਰਾਧੇ ਜੀ, ਰਾਧੇ ਰਾਧੇ।
ਰਾਧਾ ਕ੍ਰਿਸ਼ਨ ਧਾਮ 'ਚ ਬਹੁਤ ਹੀ ਸੋਹਣੀ ਹੋਲੀ ਮਨਾਈ ਜਾ ਰਹੀ ਹਰ ਸਾਲ, ਤੁਹਾਡਾ ਕੀ ਕਹਿਣਾ?
ਬਸ ਜੀ, ਕਹਿਣ ਦੀ ਜ਼ਰੂਰਤ ਹੀ ਨਹੀਂ ਹੈ, ਸਭ ਨੂੰ ਨਜ਼ਰ ਹੀ ਆ ਰਿਹਾ ਹੈ। ਇੱਥੇ ਲੋਕ ਇੰਨਾ ਇੰਜੋਏ ਕਰਦੇ ਹੈ ਕਿ ਉਹਨਾਂ ਨੇ ਸਭ ਨੇ ਰੰਗਾਂ ਵਾਲੀ ਹੋਲੀਆਂ ਛੱਡ ਦਿੱਤੀਆਂ ਤੇ ਸਭ ਇੱਥੇ ਇੰਜੋਏ ਕਰਨ ਪਹੁੰਚ ਜਾਂਦੇ ਆ। ਜਿਨ੍ਹਾਂ ਨੂੰ ਸੱਦਾ ਨਹੀਂ ਵੀ ਜਾਂਦਾ, ਉਹ ਵੀ ਪਹੁੰਚ ਜਾਂਦੇ ਆ ਜੀ ਇੱਥੇ।
ਤੁਹਾਡਾ ਕੀ ਕਹਿਣਾ ਵੀ ਜਿਹੜੇ ਡਿਫਰੈਂਟ ਲੋਕ ਅੱਜ ਡਿਫਰੈਂਟ ਕਲਰ ਆਪਾਂ ਯੂਜ਼ ਕਰਦੇ ਆ ਕੈਮੀਕਲ, ਉਹਦੇ ਤੋਂ ਇਹ ਵਧੀਆ ਹੋਲੀ ਮਨਾਈ ਜਾਂਦੀ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ। ਉਹਨਾਂ ਨਾਲ ਪ੍ਰੋਬਲਮ ਆਂਦੀ ਸੀ। ਅਸੀਂ ਵੀ ਇੱਕ ਦੋ ਸਾਲ ਇੱਥੇ ਖੇਡੀ ਹੈ ਇਹ ਵਾਲੀ ਹੋਲੀ ਰੰਗਾਂ ਵਾਲੀ, ਬਟ ਉਹਦੇ ਨਾਲ ਦਿੱਕਤ ਆਂਦੀ ਸੀ ਸਭ ਨੂੰ ਤੇ ਸਾਨੂੰ ਇਹੀ ਕਿਹਾ ਗਿਆ ਕਿ ਇਸ ਤਰ੍ਹਾਂ ਚੰਦਨ ਨਾਲ, ਫੁੱਲਾਂ ਨਾਲ ਖੇਡੀ ਜਾਵੇ ਤਾਂ ਜੋ ਲੋਕੀ ਜ਼ਿਆਦਾ ਆਨੰਦ ਮਾਣ ਸਕਣ ਤੇ ਇਹਨਾਂ ਪ੍ਰੋਗਰਾਮ ਦਾ ਵੀ ਅੱਛੀ ਤਰ੍ਹਾਂ ਆਨੰਦ ਕਰ ਲੈ ਸਕਣ।
ਦੇਖੋ, ਹੋਰ ਆਪਣੀ ਖੁਸ਼ੀ ਹੈ ਵੀ ਇਹ ਬਹੁਤ ਸੋਹਣਾ ਤਿਉਹਾਰ ਮਨਾਇਆ ਜਾ ਰਿਹਾ ਹੈ ਰਾਧਾ ਕ੍ਰਿਸ਼ਨ ਧਾਮ ਵਿੱਚ। ਮੈਡਮ ਆਏ ਹਨ, ਐਮਐਲਏ ਵਿਧਾਇਕ ਆਪਣੇ ਆਏ ਹਨ, ਮਿਸਿਸ ਆਏ ਹਨ ਉਹਨਾਂ ਦਾ। ਇਹ ਤਿਉਹਾਰ ਫੁੱਲਾਂ ਤੇ ਚੰਦਨ ਦੀ ਸਪੈਸ਼ਲ ਹੋਲੀ ਮਨਾਈ ਜਾਂਦੀ ਹੈ।
ਬਹੁਤ ਖੁਸ਼ੀ ਦਾ ਸਮਾਂ ਜੀ।
ਸਾਡੇ ਪੂਰਵਜਾਂ ਤੋਂ ਲੈ ਕੇ ਅੱਜ ਤੱਕ ਇਹ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਚਾਹੇ ਹੋਲੀ ਮਹੱਲਾ, ਚਾਹੇ ਹੋਲਾ ਮਹੱਲਾ, ਇਹ ਸਭ ਪਰਮਾਤਮਾ ਦੇ ਮਿਲਾਪ ਦੇ ਜਾਂ ਮਨੁੱਖ ਦੇ ਗਿਲੇ ਸ਼ਿਕਵੇ ਭੁਲਾ ਕੇ ਇੱਕ ਦੂਜੇ ਨੂੰ ਮਿਲਣ ਦਾ ਇਹ ਤਿਉਹਾਰ ਹੈ। ਸੋ ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ। ਫ਼ਰੀਦਕੋਟ ਦੇ ਵਿੱਚ ਰਾਧਾ ਕ੍ਰਿਸ਼ਨ ਧਾਮ ਦੇ ਉੱਤੇ ਹਰ ਸਾਲ ਹੈ ਜਿਹੜਾ ਫ਼ਰੀਦਕੋਟ ਸ਼ਹਿਰ ਦੇ ਸਾਰੇ ਨਿਵਾਸੀ ਜਾਤਾਂ, ਮਜ਼ਹਬਾਂ, ਧਰਮਾਂ ਤੋਂ ਉੱਤੇ ਉੱਠ ਕੇ ਇਸ ਜਗ੍ਹਾ ਤੇ ਆਉਂਦੇ ਆ ਔਰ ਜਿਹੜਾ ਹੈ ਫੁੱਲਾਂ ਦੇ ਨਾਲ ਜਾਂ ਚੰਦਨ ਦੇ ਨਾਲ ਜਿਹੜਾ ਹੋਲੀ ਖੇਡਦੇ ਆ, ਉਹ ਬਹੁਤ ਵਧੀਆ ਹੈਗਾ ਔਰ ਨਾਲ ਦੀ ਨਾਲ ਇਤਿਹਾਸ ਨਾਲ ਵੀ ਲੋਕਾਂ ਨੂੰ ਜੋੜਦੇ ਆ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਝਾਕੀਆਂ ਚੱਲ ਰਹੀਆਂ, ਮਨੁੱਖ ਨੂੰ ਦੱਸਦੇ ਆ ਕਿ ਕਿਸ ਤਰ੍ਹਾਂ ਸਾਡਾ ਪਿਛੋਕੜ ਕੀ ਸੀਗਾ, ਉਹ ਸਾਰੇ ਦੇ ਉੱਤੇ ਬੜਾ ਵਧੀਆ ਲੱਗਦਾ।
ਇਹ ਸਨ ਸਾਡੇ ਨਾਲ ਐਮਐਲਏ ਗੁਰਦੇਵ ਸਿੰਘ ਸੇਖੋਂ। ਉਹਨਾਂ ਨੇ ਬਹੁਤ ਸੋਹਣੇ ਵਿਚਾਰ ਦੱਸੇ ਹਨ ਕਿ ਰਾਧਾ ਕ੍ਰਿਸ਼ਨ ਧਾਮ ਵਿੱਚ ਫੁੱਲਾਂ ਤੇ ਚੰਦਨ ਦੀ ਇਹ ਹੋਲੀ ਤਿਉਹਾਰ ਹਰ ਸਾਲ ਮਨਾਇਆ ਜਾਂਦਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਰਾਧਾ ਕ੍ਰਿਸ਼ਨ ਧਾਮ ਦੀ ਹੋਲੀ ਸਭ ਤੋਂ ਡਿਫਰੈਂਟ ਹੋਲੀ ਹੁੰਦੀ ਹੈ। ਇਹਦੀ ਸਪੈਸ਼ਲਿਟੀ ਇਹ ਹੈ ਕਿ ਇੱਥੇ ਚੰਦਨ ਦੇ ਫੁੱਲਾਂ ਦੀ ਹੋਲੀ ਦਾ ਬਹੁਤ ਹੀ ਸੋਹਣੀ ਸੈਲੀਬ੍ਰੇਸ਼ਨ ਕੀਤਾ ਜਾਂਦਾ ਹੈ। ਤੁਸੀਂ ਕੀ ਕਹਿਣਾ ਚਾਹੋਗੇ ਰਾਧਾ ਕ੍ਰਿਸ਼ਨ ਧਾਮ ਦੀ ਜੋ ਹੋਲੀ ਮਨਾਈ ਜਾਂਦੀ ਹੈ?
ਮੈਂ ਮੈਂਬਰ ਸ਼੍ਰੀ ਰਾਧਾ ਕ੍ਰਿਸ਼ਨ ਧਾਮ ਸਮਿਤੀ ਦਾ ਜੀ। ਮੈਂ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਤੇ ਸਾਰੇ ਫ਼ਰੀਦਕੋਟ ਵਾਸੀਆਂ ਨੂੰ, ਇਹ ਬਹੁਤ ਖੁਸ਼ੀ ਦਾ ਤਿਉਹਾਰ ਹੈ ਔਰ ਸਾਰੇ ਸਮਾਜ ਇਸ ਨੂੰ ਬਹੁਤ ਖੁਸ਼ੀ ਨਾਲ, ਪ੍ਰੇਮ ਨਾਲ ਮਨਾਉਂਦੇ ਹਨ। ਜੋ ਸਾਡੇ ਰਾਧਾ ਕ੍ਰਿਸ਼ਨ ਧਾਮ ਦੇ ਵਿੱਚ ਪਿਛਲੇ ਦਸ ਬਾਰਾਂ ਸਾਲਾਂ ਤੋਂ ਹੋਲੀ ਦਾ ਪੁਰਬ ਮਨਾਇਆ ਜਾ ਰਿਹਾ, ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹਰ ਸਾਲ। ਇਹ ਮੇਲਾ ਜਿਸ ਤਰ੍ਹਾਂ ਬਾਬਾ ਫਰੀਦ ਜੀ ਦਾ ਮੇਲਾ ਸਾਰੇ ਪੰਜਾਬ ਦੇ ਵਿੱਚ ਪ੍ਰਚਲਿਤ ਹੈ, ਉਸ ਤਰ੍ਹਾਂ ਸ਼੍ਰੀ ਰਾਧਾ ਕ੍ਰਿਸ਼ਨ ਧਾਮ ਦੀ ਹੋਲੀ, ਹੋਲੀ ਦਾ ਨਾਂ ਛੱਡ ਕੇ ਇਹ ਇੱਕ ਬਹੁਤ ਵੱਡੇ ਮੇਲੇ ਦੇ ਰੂਪ ਦੇ ਵਿੱਚ ਧਾਰਨ ਕਰ ਚੁੱਕੀ ਹੈ ਜੀ। ਇੱਥੇ ਬੜੇ ਪ੍ਰੇਮ ਨਾਲ ਸਾਰੇ ਸਮਾਜ ਦੇ ਲੋਕ ਆ ਕੇ ਹੋਲੀ ਦੇ ਇੱਕ ਦੂਜੇ ਨਾਲ ਰੰਗਾਂ ਨਾਲ ਹੋਲੀ ਖੇਡਦੇ ਹਨ।
ਸ਼ੁਕਰੀਆ ਜੀ।
Thank
ਅਹ ਸਾਡੇ ਨਾਲ ਮਨੋਜ ਜੀ ਨੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਕੀ ਕਹਿਣਾ? ਰਾਧੇ ਰਾਧੇ, ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਰਾਧੇ ਰਾਧੇ, ਸਾਰੇ ਦੇਸ਼ ਵਾਸੀਆਂ ਨੂੰ ਹੋਲੀ ਦੀ ਲੱਖ ਲੱਖ ਵਧਾਈ। ਹੋਲੀ ਦਾ ਤਿਉਹਾਰ ਸ਼੍ਰੀ ਰਾਧਾ ਕ੍ਰਿਸ਼ਨ ਧਾਮ ਅਡਾਪਸ਼ਨ ਏਜੰਸੀ ਫ਼ਰੀਦਕੋਟ ਵਿਖੇ ਬੜੇ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਜਿਵੇਂ ਆਪਾਂ ਲੋਕ ਵਰਿੰਦਾਵਨ, ਬਰਸਾਨਾ ਜਾ ਕੇ ਹੋਲੀ ਦਾ ਆਨੰਦ ਉਠਾਉਂਦੇ ਨੇ, ਉਸੇ ਤਰ੍ਹਾਂ ਦਾ ਨਜ਼ਾਰਾ ਸ਼੍ਰੀ ਰਾਧਾ ਕ੍ਰਿਸ਼ਨ ਧਾਮ ਵਿਖੇ ਤੁਹਾਨੂੰ ਵੇਖਣ ਨੂੰ ਮਿਲੇਗਾ। ਇਹ ਹੋਲੀ ਫੁੱਲਾਂ ਦੀ ਅਤੇ ਚੰਦਨ ਦਾ ਤਿਲਕ ਲਗਾ ਕੇ ਫੁੱਲਾਂ ਦੀ ਹੋਲੀ ਖੇਡੀ ਜਾਂਦੀ ਹੈ। ਲੱਡੂ ਹੋਲੀ ਜਿਵੇਂ ਵਰਿੰਦਾਵਨ 'ਚ ਅਸੀਂ ਅਕਸਰ ਦੇਖਦੇ ਹਾਂ, ਖੇਡਦੇ ਹਾਂ, ਅਤੇ ਲੱਠਮਾਰ ਹੋਲੀ ਬੰਟੀ ਤਿਲਕਧਾਰੀ ਐਂਡ ਗਰੁੱਪ ਜੋ ਦਿੱਲੀ ਤੋਂ ਆਏ ਹੋਏ ਹਨ, ਉਹਨਾਂ ਵੱਲੋਂ ਬਹੁਤ ਹੀ ਵਧੀਆ ਸੁੰਦਰ ਸੁੰਦਰ ਝਾਕੀਆਂ ਦਿਖਾ ਕੇ ਫ਼ਰੀਦਕੋਟ ਸ਼ਹਿਰ, ਕੋਟਕਪੂਰਾ, ਮੋਗਾ, ਜਿੰਨੇ ਵੀ ਨਾਲ ਫ਼ਰੀਦਕੋਟ ਦੇ ਆਸੇ-ਪਾਸੇ ਸ਼ਹਿਰ ਲੱਗਦੇ ਨੇ, ਸਾਰੇ ਆਪਣੇ ਪਰਿਵਾਰਾਂ ਨਾਲ ਇੱਥੇ ਆ ਕੇ ਹੋਲੀ ਦਾ ਆਨੰਦ ਉਠਾ ਰਹੇ ਨੇ।
ਹਾਂਜੀ ਦੀਪਕ ਜੀ, ਕੀ ਕਹਿਣਾ ਤੁਸੀਂ ਰਾਧਾ ਕ੍ਰਿਸ਼ਨ ਧਾਮ ਦੀ ਹੋਲੀ ਬਾਰੇ?
ਰਾਧਾ ਕ੍ਰਿਸ਼ਨ ਧਾਮ ਦੀ ਅੱਜ ਬਹੁਤ ਹੀ ਵਧੀਆ ਹੋਲੀ ਮਨਾਈ ਗਈ। ਸਾਰਾ ਸ਼ਹਿਰ ਹੀ ਇੱਥੇ ਹੋਲੀ ਮਨਾਉਣ ਦੇ ਲਈ ਆਇਆ। ਅੱਜ ਬਹੁਤ ਹੀ ਵਧੀਆ ਸਾਡਾ ਜੋ ਦਰਬਾਰ ਹੈ ਸਜਾਇਆ ਗਿਆ ਰਾਧਾ ਰਾਣੀ ਦਾ ਔਰ ਨਾਲ ਹੀ ਸ਼ਾਮ ਬਾਬਾ ਜੀ ਦਾ, ਹਨੂਮਾਨ ਜੀ ਦਾ, ਬਾਲਾ ਜੀ ਮਹਾਰਾਜ ਦਾ, ਤੇ ਸਾਰੇ ਸ਼ਹਿਰ ਨਿਵਾਸੀਆਂ ਨੇ ਆ ਕੇ ਆਪਣੇ ਬਹੁਤ ਹੀ ਖੁਸ਼ੀ ਮਨਾਈ। ਇੱਥੇ ਸਭ ਧਰਮ ਰਾਜਨੀਤੀ ਦੇ ਉੱਤੇ ਉੱਠ ਕੇ ਲੋਕਾਂ ਨੇ ਇੱਥੇ ਆ ਕੇ ਹੋਲੀ ਖੇਲੀ। ਸਭ ਧਰਮਾਂ ਦੇ ਲੋਕਾਂ ਨੇ ਆ ਕੇ ਤੇ ਹੋਲੀ ਦਾ ਆਨੰਦ ਮਾਣਿਆ। ਅਸੀਂ ਲੋਕਾਂ ਦੇ ਬਹੁਤ ਧੰਨਵਾਦੀ ਹਾਂ, ਜਿੱਥੇ ਬੇਸਹਾਰਾ ਬੱਚਿਆਂ ਦੇ ਸਹਾਰਾ ਬਣਨ ਦੇ ਵਿੱਚ ਸਾਡੀ ਸਹਾਇਤਾ ਕਰ ਰਹੇ ਨੇ ਤੇ ਇੱਥੇ ਵੀ ਆ ਕੇ ਹਰ ਖੁਸ਼ੀ ਨੂੰ ਆਪਦੀ ਨੂੰ ਸਾਂਝਾ ਕਰਦੇ ਨੇ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨ।
ਜਿਵੇਂ ਕਿ ਤੁਸੀਂ ਦੇਖਿਆ, ਸੁਣਿਆ, ਬਹੁਤ ਸੋਹਣੀ ਜਾਣਕਾਰੀ ਦਿੱਤੀ ਹੈ। ਪਰ ਰਾਧਾ ਕ੍ਰਿਸ਼ਨ ਧਾਮ ਦੀ ਹੋਲੀ ਸਭ ਤੋਂ ਡਿਫਰੈਂਟ ਹੋਲੀ ਹੁੰਦੀ ਹੈ ਤੇ ਚੰਦਨ ਅਤੇ ਫੁੱਲਾਂ ਨਾਲ ਹੋਲੀ ਦਾ ਤਿਉਹਾਰ ਇੱਥੇ ਮਨਾਇਆ ਜਾਂਦਾ ਹੈ ਤੇ ਦੂਰ ਦੂਰ ਤੋਂ, ਦਿੱਲੀ ਤੋਂ ਵੀ ਆਏ ਹਨ ਇੱਥੇ ਕਲਾਕਾਰ, ਜਿਨ੍ਹਾਂ ਨੇ ਇੱਥੇ ਆਪਣੀ ਝਲਕੀਆਂ ਪੇਸ਼ ਕੀਤੀਆਂ ਹਨ। ਫਰੀਦਕੋਟ ਤੋਂ ਜੇਕੇ ਨੈਸ਼ਨਲ ਚੈਨਲ ਲਈ ਸ਼ਰਨਜੀਤ।